ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਤੇ। ਹੈਕਰ ਆ ਗਿਆ, ਹੈਕਰ ਟੌਪ 4 ਚ। ਮੁੰਬਈ ਇੰਡੀਅਨਸ ਹੈ, ਕਿਆ ਬੱਲੇਬਾਜ਼ੀ, ਕਿਆ ਗੇਂਦਬਾਜ਼ੀ, ਪੂਰਾ ਟੀਮ ਐਫਰਟ ਇਹਨੂੰ ਕਹਿੰਦੇ ਆ, ਚੈਂਪੀਅਨ ਟੀਮ। ਕਿੱਦਾਂ ਭਾਜੀ?
ਵਧੀਆ ਵਧੀਆ, ਠੀਕ ਠਾਕ, ਆਪਣਾ ਸੁਣਾਓ।
ਵਧੀਆ ਵਧੀਆ, ਠੀਕ ਠਾਕ ਹੋ? ਮੈਂ ਸੌਂ ਹੀ ਗਿਆ, ਮੈਂ ਸੌਂ ਹੀ ਨਾ ਗਿਆ ਯਾਰ।
ਠੀਕ ਆ, ਸਾਨੂੰ ਕੀ ਹੋਣਾ। ਅਸੀਂ ਅਸੀਂ ਤਾਂ ਆਲਰੇਡੀ ਟੋਪ ਟੇਬਲ ਟੋਪਰ, ਇਸ ਕਰਕੇ ਰਿਲੈਕਸ ਹੋਏ ਆਰਸੀਬੀ ਵਾਲੇ ਐਤਕੀ।
ਰਿਲੈਕਸ ਕੀ ਹੋਣਾ, ਬਸ ਟੋਪ ਅੱਜ ਕਰ ਜਾਣਾ ਟੋਪ।
ਆਰਸੀਬੀ ਦਾ ਨੰਬਰ 1 2 ਤੇ ਰਹਿਣਾ ਹੀ ਰਹਿਣਾ।
ਚਲੋ ਕੋਈ ਨਹੀਂ, 1 2 ਟਰੋਫੀ ਨਹੀਂ ਕਿਤੇ ਜਾਂਦੀ ਜੀ। ਮੁੰਬਈ ਇੰਡੀਅਨ ਫਸ ਗਈ ਨਾ ਇੱਧਰ ਐਤਕੀ, ਫਿਰ ਟਰੋਫੀ ਨਹੀਂ ਜਾਂਦੀ ਕਿਤੇ। ਲੋਡਿੰਗ ਹੋ ਰਹੀ ਹੈ 6।
ਨਾਈਸ ਨਾਈਸ ਫੀਲਿੰਗ ਬੋਬੀ, ਪਰ ਪੈਸਾ ਹਰ ਜਗ੍ਹਾ ਨਹੀਂ ਚੱਲਦਾ ਹੁੰਦਾ।
ਯੈਸ, 100 ਰਨ ਵਿਨਿੰਗ ਕਰਤਾ ਹੀ ਆਲ ਆਊਟ ਫਿਰ।
ਛੋਟੇ ਵੀਰ, ਪੈਸਾ ਹਰ ਜਗ੍ਹਾ ਨਹੀਂ ਚੱਲਦਾ ਹੁੰਦਾ।
ਪੈਸਾ ਹੀ ਚੱਲਣਾ, ਪੈਸੇ ਦੀ ਗੱਲ ਤੇ ਫਿਰ ਪੈਸਾ ਹੀ ਚੱਲਣਾ ਅੱਜ।
ਤੁਹਾਡੇ ਤੇ ਬਹੁਤ ਬਲੇਮ ਲੱਗ ਰਹੇ ਆ।
ਨੋ ਪ੍ਰੋਬਲਮ। ਐ ਹੁਣ ਉਹੀ ਦੱਸੋ ਤੁਸੀਂ ਮੈਨੂੰ।
ਕੀ?
ਕਿੱਦਾਂ ਆਊਟ ਹੋਇਆ ਸਾਰੇ ਕੀਤੇ ਆ।
ਮੇਰੀ ਗੱਲ, ਮੈਂ ਦੱਸਣ ਦੇ ਰਿਹਾ ਵੀ ਕਾਫੀ ਬਲੇਮ ਲੱਗ ਰਹੇ ਤੁਹਾਡੇ ਤੇ ਵੀ ਇਹਨਾਂ ਨੇ ਬਾਏ ਕੀਤੀ ਹੋਈ ਹੈ ਪੈਸੇ ਦੇ ਦੂਗੇ।
ਸਾਰੇ ਕਰ ਲੈਣ, ਕਿਹਦੇ ਕੋਲ ਪੈਸੇ ਨਹੀਂ ਹੈਗੇ? ਜਿਹਨੇ ਟੀਮ ਖਰੀਦੀ ਉਹਦੇ ਕੋਲ ਪੈਸੇ ਹੁੰਦੇ ਹੀ ਆ, ਕਰ ਲੈਣ ਬਾਏ, ਕਿਉਂ ਨਹੀਂ ਕਰਦੇ? ਲੋਕਾਂ 18 18 ਸਾਲ ਹੋ ਗਏ, ਟਰੋਫੀ ਨਹੀਂ ਆਂਦੀ।
ਵੈਸੇ ਗੱਲ ਕਰਦਾ। ਹੂੰ।
ਹਾਂਜੀ।
ਮੈਂ ਕਿਹਾ ਵੈਸੇ ਗੱਲ ਕਰਦਾ, ਕਾਫੀ ਬਲੇਮ ਲੱਗ ਰਹੇ ਆ, ਕੋਈ ਕੰਟਰੋਵਰਸੀ ਹੋਣ ਦੀ ਕੰਟਰੋਵਰਸੀ। ਅੱਜ ਵੀ ਸ਼ਰਮੇ ਦਾ ਉਹ ਅੰਪਾਇਰ ਕਾਲ ਹੋਣੀ ਸੀ ਇੰਪੈਕਟ, ਉਹ ਬਾਲ ਦੇ ਲੈਗ ਸਾਈਡ ਤੇ ਜਾ ਕੇ ਕੱਢਤਾ ਇਹਨਾਂ ਨੇ।
ਮੈਂ ਕਹਿੰਦਾ ਨੋ ਪ੍ਰੋਬਲਮ। ਤੇ ਬੈਟ ਹੈਗਾ ਹੀ ਲੈਗ ਸਾਈਡ ਹੀ, ਉਹ ਹੈਗਾ ਹੀ ਲੈਗ ਸਾਈਡ ਹੀ। ਅੱਧੀ ਜਿਹੜੀ ਸੀਨ ਸੀ ਨਾ ਬਾਲ ਦੀ, ਉਹ ਬਾਹਰ ਪਈ ਸੀ।
ਸਰ, ਇਦਾਂ ਨਹੀਂ ਹੁੰਦਾ।
ਇਹੀ ਤੇ ਫਿਰ ਗੱਲ ਗਲਤ ਆ।
ਅੰਪਾਇਰ ਕਾਲ ਹੀ।
ਅੱਜ ਮੁੰਬਈ ਦੀ ਨੇਰੀ ਪੰਜਾਬ ਚ ਆਈ ਪਈ ਆ।
ਬਾਹਰ ਮੌਸਮ ਵੀ ਪੂਰੇ ਝਟਕੇ ਲੱਗ ਰਹੇ ਆ ਅੱਜ, ਭਾਵੇਂ ਬੱਤੀ ਆਵੇ ਨਾ ਰਾਤ ਨੂੰ।
ਨਹੀਂ, ਅੱਜ ਨਹੀਂ ਆਣੀ ਬਾਈ, ਜਿੱਦਾਂ ਹਨੇਰੀ ਹੋ ਥੰਡਰ ਸਟਾਰਮ ਦੱਸਿਆ ਦਾ ਅੱਜ ਇਹਨਾਂ ਨੇ।
ਹੂੰ, ਨਹੀਂ ਤਾਂ ਆਓ।
ਹੂੰ,
ਹੁਣ ਵੇਖੋ ਮਾਹੌਲ ਚਾਲ ਵੇਖਦੇ ਕੀ ਹਿਸਾਬ ਕਿਤਾਬ, ਬਹੁਤ ਨੇਰ ਸਾਰੇ ਬੰਨੇ ਆਏ।
ਹੂੰ। ਨਹੀਂ, ਪੂਰੇ ਪੰਜਾਬ 'ਚ ਹੀ ਹੈ ਮੇਬੀ।
ਹੂੰ, ਮੁੰਬਈ ਨੇ 11 ਮੈਚ ਖੇਡ ਲਏ ਆ, ਓਕੇ।
ਇਹ ਛੇਵੀਂ ਲਗਾਤਾਰ ਜਿੱਤ ਹੋ ਗਈ ਆ।
11 ਮੈਚ ਵੀ ਕਾਕਾ ਬੱਲੀ ਖੇਡ ਲਏ ਤੁਸੀਂ।
ਨੋ ਪ੍ਰੋਬਲਮ, ਕਿੰਨੇ ਮੈਚ ਜਿੱਤਣ ਵਾਲੇ ਰਹਿ ਗਏ ਫਿਰ ਸਾਡੇ? ਹਾਂ ਵੇਖ।
ਬਾਕੀ ਚਲੋ ਵਧੀਆ ਖੇਡੇ ਆ ਅੱਜ।
ਡੀਸੀ ਨਾਲ ਵਾਨਖੜੇ 'ਚ ਖੇਲਣਾ।
ਆਰ ਆਰ ਨੇ ਪਿਛਲੇ ਮੈਚ ਧਮਾਕਾ ਜਿਹਾ ਕੀਤਾ ਨਾ, ਉਹਦੇ ਕਰਕੇ ਮੋਮੈਂਟਮ ਵੱਜੀ ਸੀ।
ਦੋ ਮੈਚ ਇਹਦੇ ਹੋਮ ਆ ਅਗਲੇ।
ਫੇਰ ਉਹ ਥੱਲੇ ਆ ਗਏ ਹੁਣ ਚੁੱਪ ਕਰਕੇ।
ਵਧੀਆ ਟੋਪ ਤੇ ਟੋਪ ਦਾ ਟੇਬਲ ਚੱਲ ਗਿਆ ਕੰਮ ਫਿਰ।
ਅੱਜ ਅਫੀਸ਼ੀਅਲੀ ਉਹ ਵੀ ਬਾਹਰ ਹੋ ਗਏ ਆ ਰਾਜਸਥਾਨ ਵਾਲੇ। ਬਣਾ ਲਓ ਹੁਣ ਆਪਸ 'ਚ, ਇਹਨਾਂ ਨੂੰ ਕਹਿ ਕਪਤਾਨ ਕਪਤਾਨ ਖੇਡੀ ਜਾਓ ਅੱਜ।
ਬਸ ਬਸ।
ਉਹੀ ਨਾ।
ਢਿੱਦੀ ਬਾੜ ਕੇ ਰੱਖਦੀ ਆਕਾਸ਼ ਅੱਜ ਖੜਾ ਲਿਆ ਉਹਨੂੰ ਆਕਾਸ਼ ਮਟਵਾਲ ਨੂੰ।
ਰਿਆਨ ਪਰਾਗ ਤੇ ਉਹ ਉਹਨਾਂ ਕੀ ਫਰਕ ਪੈਣਾ ਯਾਰ। ਕਪਤਾਨੀਆਂ ਕਰਦੇ ਪਏ ਆ।
ਹੂੰ।
ਬਟਲਰ ਨਹੀਂ ਰੱਖਿਆ ਇਹਨਾਂ ਨੇ। ਅੰਨਾ ਛੱਡਤਾ।
ਕੋਈ ਵੀ ਨਹੀਂ ਰੱਖਿਆ ਨਾ।
ਚਲ ਚਾਲ ਛੱਡਿਆ ਤੁਸੀਂ, ਅੰਨਾ ਤਾਂ ਰੱਖ ਲਓ, ਅੰਨਾ ਨਹੀਂ ਰੱਖਿਆ।
ਇਹ ਕੋਈ ਵੀ ਭਾਈ ਅੰਦਰ ਖਾਤੇ ਗੇਮ ਦੀ ਚੰਗੀ ਤਗੜੀ।
ਇਹ ਪਤਾ ਕੀ ਆ, ਇਹ ਆਕਸ਼ਨ ਦੇ ਵਿੱਚ ਹੀ ਆਪਣੇ ਹੱਥ ਵੱਢ ਕੇ ਗਏ ਆ।
ਹੂੰ।
14 ਕਰੋੜ ਉਹਨੂੰ ਦਿੱਤਾ ਰਿਆਨ ਪਰਾਗ ਨੂੰ, 14 ਧਰੁਵ ਜੁਰੇਲ ਨੂੰ ਦੇਤਾ। ਫਿਰ ਹੁਣ ਚਲੋ ਜੈਸਵਾਲ ਨੇ 18 ਤੋਂ ਘੱਟ ਰੁਕਣਾ ਨਹੀਂ ਸੀ, ਉਹਨੇ ਉਹ 18 ਦਿੱਤਾ ਉਹਨੂੰ।
ਉਹ ਪਲੇਅਰ ਹੈਗੇ 14 14 ਕਰੋੜ ਦੇ ਬੰਦਾ। ਹੂੰ।
ਫਿਰ ਜਦੋਂ ਇਦਾਂ ਚੱਲ ਪੈਣ ਨਾ ਟੀਮਾਂ ਵੀ ਮੈਂ ਇੱਕ ਬੰਦੇ ਲਈ ਟੀਮ ਲਈ ਕੁਛ ਵੀ, ਸੰਜੂ ਸੈਮਸਨ ਕਰਕੇ ਫੈਨ ਫੋਲੋਇੰਗ ਬਹੁਤ ਹੀ ਰਾਜਸਥਾਨ ਦੀ।
ਮੈਂ ਕਹਿੰਦਾ ਨਾ ਛੱਡ ਦੇਣਾ ਅਗਲੀ ਵਾਰੀ ਸੰਜੂ ਸੈਮਸਨ।
ਉਹ ਦ੍ਰੈਵੜ ਨੇ ਫਿਰ ਮਨਾ ਲੈਣਾ ਉਹਨੂੰ, ਉਹ ਦ੍ਰੈਵੜ ਦੀ ਰਿਸਪੈਕਟ ਕਰਦਾ ਯਾਰ ਬੰਦਾ।
ਦਰਾਵਿੜ ਨੇ ਫਿਰ ਲਿਆਂਦਾ ਤਾ ਨਾ ਉਹਨੂੰ।
ਉਹਦੀ ਤੂੰ ਵੀਡੀਓ ਵੇਖੀ ਇੱਕ ਵਾਰੀ ਡੱਗ, ਉਹ ਕਹਿੰਦਾ ਖਤਮ, ਮੈਂ ਨਹੀਂ ਹੁਣ ਏਦਾਂ।
ਹੂੰ। ਟੌਪ ਆਫ the table ਚੱਲ ਗਈ ਮੁੰਬਈ ਇੰਡੀਅਨਸ, 14 ਪੁਆਇੰਟ ਹੋ ਗਏ, 1 ਪੁਆਇੰਟ 274 ਦੀ ਪਲੱਸ ਦੀ।
11 ਮੈਚ ਵੀ ਹੋ ਗਏ ਨਾ ਵੀਰ ਜੀ, ਬਾਕੀਆਂ 10 10 ਖੇਡੇ ਆ।
ਕੋਈ ਨਹੀਂ, ਅਗਲੇ ਦੋ ਮੈਚ ਇਹਨਾਂ ਨੇ ਹੋਮ 'ਚ ਖੇਲਣੇ ਆ ਭਾਜੀ। ਪੰਜਾਬ ਵਾਲਾ ਮੈਚ ਹੀ ਆ ਬਾਹਰ।
ਲੈ, ਕੋਈ ਗੱਲ ਨਹੀਂ।
ਦਿੱਲੀ ਨਾਲ ਜੀਟੀ ਨਾਲ ਵਾਨਖੜੇ 'ਚ ਮੈਚ ਦੋਨੇ। ਤੇ ਇਹਨਾਂ ਨੂੰ ਕੀ ਇੱਕ ਮੈਚ ਹੋਰ ਜਿੱਤਣਾ ਇਹਨਾਂ ਨੇ।
ਹੂੰ।
ਤਿੰਨਾਂ 'ਚੋਂ ਇੱਕ ਨਹੀਂ ਜਿੱਤੇਗੀ, ਜਿੱਥੇ 6 ਲਗਾਤਾਰ ਜਿੱਤ ਸਕਦੀ ਹੈ ਤੇ।
ਪਰ ਟਫ ਮੈਚ ਹੈ ਜੀਟੀ, ਹੁਣ ਬੰਬੇ ਦਾ ਪਤਾ ਲੱਗੂ, ਪੀਬੀਕੇਸੀ ਤੇ ਡੀਸੀ ਪੰਜਾਬ, ਓ ਮਾਈ ਗॉड।
ਦੋ ਮੈਚ ਦੇ ਇੱਥੇ ਆ ਨਾ ਵਾਨਖੜੇ 'ਚ, ਹੋਮ ਸੀ, ਹੋਮ 'ਚ ਮੈਚ ਆ ਦੋ।
ਉਹ ਯਾਰ ਤੂੰ ਹੋਮ ਚ ਆ ਤੇ ਜਿੱਤਣਾ ਹੀ ਹੈ, ਦੱਸ ਇਹਨਾਂ ਨੇ।
ਤੇ ਹੋਰ ਰਿਕਾਰਡ ਰਿਹਾ ਦਾ।
ਹੂੰ।
ਹੂੰ।
ਕਿਉਂਕਿ ਬੰਬੇ ਉਦੋਂ ਦੀ ਜਿੱਤਣ ਦੀ ਹੈ, ਹੁਣ ਬੰਬੇ ਹਾਰਨ ਦਾ ਟਾਈਮ ਵੀ ਆ ਗਿਆ। ਆਹ ਗੱਲ ਨੋਟ ਕਰ ਲਈ ਮੇਰੀ ਅੱਜ ਆ ਕਹਿ ਤਾ ਈ ਤੈਨੂੰ।
ਨਹੀਂ ਨਹੀਂ, ਕਿਤੇ ਨਹੀਂ ਜਾਂਦੀ ਬੰਬੇ।
ਬੰਬੇ ਹੁਣ ਦੋ ਮੈਚ ਹਾਰੂਗੀ ਜਾ, ਅੱਜ ਤੋਂ ਪ੍ਰੈਡਿਕਸ਼ਨ ਕਰਤੀ ਮੈਂ, ਹੋਰ ਦੱਸ।
ਨਹੀਂ, ਜਿੱਤ ਜਾਣੇ ਨਾ, ਅਰਮਾਨ ਨਾਲ ਕੱਢਣੇ ਆ ਪੰਜਾਬ ਵਾਲਾ।
ਨਾ ਭੁਲੇਖੇ ਨਾ।
ਉਹ ਕੰਮ 50-50 ਹੋ ਸਕਦਾ।
ਪੰਜਾਬ ਨੇ ਨਹੀਂ ਜਾਣ ਦੇਣਾ, ਡੀਸੀ ਵੀ ਪੂਰੀ ਫਾਰਮ ਚ ਆ।
ਨਹੀਂ ਨਹੀਂ, ਡੀਸੀ ਕੋਈ ਕੋਈ ਚੱਲਣਾ ਮੈਚ ਇਹਨਾਂ ਨੇ ਘਰ 'ਚ ਖੇਲਣਾ ਯਾਰ।
ਕਿਉਂਕਿ ਅੱਛਾ ਇਹਨਾਂ ਦਾ ਮੈਚ ਸੀਐਸਕੇ ਦਾ, ਓਕੇ ਨੋ ਪ੍ਰੋਬਲਮ।
ਕੱਲ ਵਾਲਾ ਮੈਚ ਤਗੜਾ ਭਾਜੀ, ਕੱਲ ਹੁਣ ਜੀਟੀ ਦਾ ਖਲਾਰਾ ਪੈ ਜਾ ਸਕਦਾ ਕੱਲ।
ਕੱਲ੍ਹ ਨਾਲ ਕੀ ਹੋਣਾ?
ਕੱਲ ਹੈਦਰਾਬਾਦ ਤੇ ਜੀਟੀ ਦਾ।
ਉਹ ਵੀ ਇੱਕ ਟੀਮ ਬਾਹਰ ਹੋਈ ਪਈ ਆ, ਰਾਜਸਥਾਨ ਗੁਜਰਾਤ ਜਿੱਤ ਗਈ ਤਾਂ ਉਹਨਾਂ ਦੇ ਵੀ 14 ਹੋਏ ਨੇ।
ਉਹੀ ਨਾ।
ਐਰ ਕਿ ਤੂੰ ਮੈਂ LSG ਵੀ ਬਾਹਰ ਹੋ ਗਈ ਹੈ 10 ਪੁਆਇੰਟ।
ਹੂੰ।
ਜਿੱਦਾਂ ਜਿੱਦਾਂ ਉਹਨਾਂ ਦੇ ਕਪਤਾਨ ਸਾਹਿਬ ਦੀਆਂ ਪੋਲਾਂ ਖੁੱਲ ਗਈਆਂ ਨਾ, ਇਹ ਪਤਾ ਨਹੀਂ ਪੰਜ ਮੈਚ ਕਿੱਦਾਂ ਜਿੱਤ ਗਏ। ਓਕੇ, ਲਾਸਟ ਦੋ ਹਾਰੇ ਹੁਣ।
ਸ਼ੁਰੂ ਤੋਂ ਹੀ ਜਿੱਤੇ ਨੇ, ਪੂਰਨ ਗਿੰਦੇ ਚੱਲਿਆ ਉਹੀ ਮੈਚ ਜਿੱਤਿਆ ਏ।
ਉਹੀ ਨਾ, ਇਹਨਾਂ ਦਾ LSG ਦਾ ਮੈਚ ਹੈਗਾ ਉਹਨਾਂ ਨਾਲ ਹੁਣ ਪੰਜਾਬ ਨਾਲ।
ਬਾਕੀ ਵੇਖੋ ਕੀ ਬਣਦਾ।
ਯਾਨੀ ਕਿ ਧਰਮਸ਼ਾਲਾ 'ਚ 4 ਤਰੀਕ ਨੂੰ।
ਹੂੰ, ਹਾਂਜੀ ਹਾਂਜੀ।
ਇੱਕ ਟੀਮ ਮੈਨੂੰ ਲੱਗਦਾ 16 ਤੇ ਵੀ ਰਹਿ ਜਾਣੀ ਐ ਕੀ।
ਉਹ ਰਹਿਣੀ ਰਹਿਣੀ, ਇੱਕ ਤੇ ਰਹਿਣੀ 16 ਦੇ।
ਕਿਉਂਕਿ ਸਭ 14 14 ਕਰੀ ਜਾਂਦੇ ਆ।
ਹੂੰ। ਪੰਜਾਬ ਮੇ ਵੀ 16 ਦੇ ਆ, ਪੰਜਾਬ ਦੇ ਪੁਆਇੰਟ 13 ਨਾ।
ਹੁਣ ਹੂੰ।
ਹੂੰ। ਜੇ ਦਿੱਲੀ ਅਗਲਾ ਮੈਚ ਹਾਰਦੀ ਹੈ ਫੇਰ ਪੰਜਾਬ।
ਜੀ। ਭਾਈ ਇਹ ਜੀਟੀ ਜਿੱਤ ਗਈ ਨਾ SRH ਤੋਂ, ਉਹਨਾਂ ਨੇ ਇੱਕ ਮੈਚ ਵੀ ਘੱਟ ਖੇਡਿਆ ਤੇ ਉਹਨਾਂ ਦੇ 14 ਪੁਆਇੰਟ ਹੋਏ ਨੇ। ਠੀਕ ਆ।
ਦਿੱਲੀ ਦਾ ਮੈਚ ਕਰੋ ਮਰਵਾਲਾ ਅਗਲਾ ਬੰਬੇ ਨਾਲ।
ਕੋਈ ਨਾ, ਡੀਸੀ ਨੇ ਚਾਰ ਹਾਰ ਗਈ ਡੀਸੀ, ਡੀਸੀ ਦੋ ਮੈਚ ਹਾਰ ਗਈ ਲਗਾਤਾਰ, ਪਤਾ ਨੀ ਕੀ ਚੱਕਰ।
ਹੂੰ। ਹੂੰ।
ਚਲੋ ਐਨੀਵੇ, ਕੱਲ ਦੀ ਪ੍ਰੈਡਿਕਸ਼ਨ ਦੋ। ਅੱਜ ਮੁੰਬਈ ਚਲੋ ਵੈਲ ਪਲੇਡ ਖੇਡਿਆ ਵਾ, ਕਹਿ ਸਕਦੇ ਆ।
ਕੱਲ ਭਾਈ ਸਨਰਾਈਜ਼ਰ ਹੈਦਰਾਬਾਦ ਜਿੱਤ ਰਹੀ ਹੈ।
ਨਹੀਂ, I don't think so.
ਨਹੀਂ ਨਹੀਂ, ਕੱਢ ਜਾਣਾ ਕੱਲ ਦਾ ਮੈਚ ਉਹਨਾਂ ਨੇ।
ਗੁਜਰਾਤ ਵਾ, ਉਹਨਾਂ ਦੇ ਉੱਪਰ ਵਾਲੇ ਦੋ ਤਿੰਨ ਉੱਡ ਜਾਂਦੇ ਨਾ, ਫਿਰ ਉਹਨਾਂ ਦਾ ਕੰਮ ਔਖਾ ਹੋ ਜਾਂਦਾ।
ਉਹ ਭਰਾ ਬੜਾ ਲੱਕੀ ਗਰਾਊਂਡ ਆ ਉਹਦੇ ਲਈ, ਹੈਡ ਲਈ ਤੇ ਪੈਟ ਕਮਿੰਸ ਲਈ।
ਚਲੋ ਕੋਈ ਨਾ।
ਹੂੰ। ਕੱਲ ਦਾ ਦਿਨ ਹੁੰਦਾ ਕਿਉਂਕਿ ਸਕੋਰ ਨਹੀਂ ਆਇਆ, ਹੁਣ ਰਿਫਰੈਸ਼ਮੈਂਟ ਤੋਂ ਆਇਆ ਉਹ ਮਾਲਦੀਵਸ ਤੋਂ ਹੋ ਕੇ।
ਹੂੰ।
ਹੂੰ। ਚੁੱਲ੍ਹੇ ਤੇ ਕਰਦੇ ਬੰਦ ਸਾਰੇ ਭਾਜੀ।
ਇਹਨਾਂ ਇਹਨਾਂ ਨੂੰ ਮਾਮਿਆਂ ਨੂੰ 5 ਦਿਨ ਦੀ ਬ੍ਰੇਕ ਕਿਹਨੇ ਦੇਤੀ? ਇਹ ਮਾਲਦੀਵ ਵੀ ਚੱਲ ਗਏ ਜਿਹੜੇ।
ਮਾਲਕ ਇਹਨਾਂ ਨੂੰ ਉੱਥੇ ਲਈ ਦੀ ਸੀ। ਮਾਲਦੀਵਸ ਘੁਮਾ ਕੇ ਲੈ ਇਹਨਾਂ ਨੂੰ।
ਚਲੋ ਕੱਲ ਦਾ ਹੁਣ ਕੱਲ ਪਤਾ ਲੱਗੂਗਾ। ਸੋ ਇਨ ਦੀ ਐਂਡ ਵੇਖਿਆ ਜਾਊਗਾ ਕੀ ਬਣਦਾ।
ਹੂੰ। ਵਧੀਆ ਖੇਡਿਆ ਵੈਸੇ ਬੰਬਈ ਵਾਲੇ ਅੱਜ, ਪੂਰਾ ਟੀਮ ਐਫਰਟ, ਟੀਮ ਪੂਰੀ ਖੇਲੀ ਅੱਜ।
ਹੂੰ।
ਹੂੰ। ਚਲੋ ਮਿਲਦੇ ਆ ਤੁਹਾਨੂੰ ਕੱਲ ਨੂੰ।
ਲਾਸਟ ਟਾਈਮ ਇਹ ਕਿ ਫਾਈਨਲ ਕਿੱਥੇ ਆ? ਚੇਤਾ ਵੀ ਨਹੀਂ ਆਉਂਦੇ।
ਕੋਲਕਾਤਾ।
ਕੋਲਕਾਤਾ ਚ ਹੋਣਾ ਨਾ? ਹਾਂ, ਲਾਸਟ ਟਾਈਮ ਕੋਲਕਾਤਾ ਚੈਂਪੀਅਨ ਸੀ।
ਹੂੰ ਹੂੰ। ਹੂੰ।
ਤੇ ਹੈਦਰਾਬਾਦ ਚ ਹੋਣੇ ਆ। ਠੀਕ ਆ। ਮੈਂ ਜੋ ਸੈਮੀ ਫਾਈਨਲ ਵੇਖਣ ਦਾ ਮਜ਼ਾ ਆਊਗਾ, ਸੈਮੀ ਫਾਈਨਲ, ਫਾਈਨਲ ਪਟਾਕਾ ਵਿਕਟਾਂ ਮਿਲਣੀਆਂ ਨਾ।
ਹੂੰ।
ਗਰਾਊਂਡ ਵੀ ਚੰਗੇ ਆ, ਇੱਕ ਬੈਟਿੰਗ ਵਾਲਾ ਤੇ ਇੱਕ ਬੋਲਿੰਗ ਵਾਲਾ।
ਹੂੰ। ਬਸ ਬਸ।
ਹੂੰ। ਚਲੋ।
ਪੰਜਾਬ ਦਾ ਆਪਾਂ ਨੂੰ 16 ਤਰੀਕ ਨੂੰ ਪਤਾ ਲੱਗ ਜਾਣਾ, ਲਾਸਟ ਮੈਚ 16 ਨੂੰ, ਠੀਕ ਹੈ।
ਹੂੰ।
ਚਲੋ ਕਰੋ ਸਮਾਪਤੀ, ਫਿਰ ਮਿਲਦੇ ਆ ਫਿਰ।
ਚਲੋ ਮਿਲਦੇ ਆ ਤੁਹਾਨੂੰ ਕੱਲ ਨੂੰ। ਅੱਜ ਥੋੜਾ ਜਿਹਾ ਉਹਦਾ ਲਾਈਟ ਦਾ ਵੀ ਇਸ਼ੂ ਕਰਨ ਵਾਲੇ ਬੜਾ ਚੱਲਣ ਡਿਆ ਹਿਸਾਬ ਕਿਤਾਬ, ਤੇ ਮਿਲਦੇ ਆ ਤੁਹਾਨੂੰ ਕੱਲ ਨੂੰ।
ਹਾਂ।
ਪੰਜਾਬ ਨੇ ਵਧੀਆ ਖੇਲੇ ਕੱਲ, ਅਸੀਂ ਆ ਨਹੀਂ ਪਾਏ ਕੋਈ ਰੀਜ਼ਨ ਕਰਕੇ। ਪੰਜਾਬ ਕੱਲ ਜਿੱਤ ਗਈ, ਕੱਲ ਸਰਪੰਚ ਸਾਹਿਬ ਕੁੱਟ ਗਏ ਚੰਗਾ।
ਠੀਕ ਹੈ। ਕੱਲ ਸਾਡੇ ਕੋਲ ਆ ਨਹੀਂ ਹੋਇਆ ਲਾਈਵ।
ਹਾਂ। ਚਲੋ।
Somebody is busy, that's why.
ਠੀਕ ਆ ਭਾਜੀ, ਮਿਲਦੇ ਆ ਕੱਲ ਨੂੰ।
Okay, okay.